ਲੁਧਿਆਣਾ ਦਾ ਇੱਕ ਨੌਜਵਾਨ ਬੰਸ ਆਪਣੇ ਦੋਸਤਾਂ ਨੂੰ ਮਿਲਣ ਲਈ ਸਮਾਣਾ ਦੇ ਪਿੰਡ ਧਨੇਠੇ ਦੇ ਵਿੱਚ ਆਇਆ ਅਤੇ ਉਸ ਦੇ ਬਾਅਦ ਉਹ ਆਪਣੇ ਦੋਸਤਾਂ ਦੇ ਨਾਲ ਉੱਥੇ ਨਹਿਰ ਤੇ ਨਹਾਉਣ ਗਏ, ਜਿਸ ਦੇ ਵਿੱਚ ਪਾਣੀ ਵਿੱਚ ਨਹਿ- ਤੈਰਨਾ ਨਹੀਂ ਜਾਣਦਾ ਸੀ। ਉਸਕੇ ਦੋਸਤ ਪਾਣੀ 'ਚ ਨਹਾ ਰਹੇ ਸੀ ਤੇ ਉਸਨੇ ਕਿਹਾ ਵੀ ਮੈਂ ਵੀ ਨਹਿਰ 'ਚ ਨਹਾਵਾਂਗਾ, ਤੇ ਜਦ ਨਹਾਉਣ ਲਈ ਉਤਰ ਪਾਣੀ 'ਚ ਉਤਰਿਆ ਤਾਂ ਨਾ ਤੈਰਨ ਕਰਕੇ ਪਾਣੀ ਕੇ ਤੇਜ਼ ਵਹਾਅ 'ਚ ਰੁੜ ਗਿਆ। ਸਦਰ ਪੁਲਿਸ ਸਮਾਣਾ ਦੀ ਮਵੀ ਚੌਂਕੀ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨ ਦਰਜ ਕਰਕੇ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰਾਉਂਦੇ ਹੋਏ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਸੌਂਪ ਦਿੱਤਾ ਹੈ। ਲੇਕਿਨ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਸਕੇ ਜਿਹੜੇ ਦੋਸਤ ਹੈ, ਪਹਿਲੇ ਕੁਝ ਹੋਰ ਬਿਆਨ ਦਿੰਦੇ ਸੀ, ਹੁਣ ਕੁਝ ਹੋਰ ਬਿਆਨ ਦੇ ਰਹੇ। ਜਿਹੜਾ ਜਿਸ ਦੇ ਘਰ ਆਇਆ ਸੀ, ਇਹ ਸਾਰਾ ਹੁਣ ਪੁਲਿਸ ਨੇ ਜਾਂਚ ਕਰਨੀ ਹੈ। ਪੁਲਿਸ ਨੇ ਕਿਹਾ ਕਿ ਜੋ ਪੋਸਟਮਾਰਟਮ ਰਿਪੋਰਟ ਆਏਗੀ, ਉਹਦੇ ਬਾਅਦ ਕਾਨੂੰਨ ਦੇ ਮੁਤਾਬਿਕ ਹੋਰ ਵੀ ਕਾਰਵਾਈ ਕੀਤੀ ਜਾਣੀ ਹੈ।
ਜਗਦੀਸ਼।
ਹਾਂ, ਆਪਕਾ ਬੇਟਾ?
ਵੰਸ਼ ਕੁਮਾਰ ਤਾਰਾ ਸਾਹਿਬ।
ਹਾਂ, ਕਿੱਥੇ ਰਹਿਣ ਵਾਲੇ ਹੋ?
ਲੁਧਿਆਣਾ 'ਚ।
ਤੇ ਇੱਥੇ ਸਮਾਣੇ ਬੇਟਾ ਕਿਆ ਕਰਨ ਆਇਆ ਸੀ?
ਸੋ ਬੇਟਾ ਬੇਟਾ ਉਹਦਾ ਆਪਣੇ ਫਰੈਂਡ ਕੋਲ ਆਇਆ ਸੀਗਾ ਜੀ ਮਿਲਣ ਵਾਸਤੇ, ਤੇ ਆਪਣੇ ਕੀ ਨਾਮ ਆ, ਉਹ ਗਏ ਆਪਣੇ ਨਹਿਰ 'ਤੇ ਨਹਾਉਣ ਵਾਸਤੇ।
ਹੂੰ ਹੂੰ
ਠੀਕ ਹੈ ਜੀ, ਨਹਿਰ 'ਤੇ ਨਹਾ ਰਿਹਾ ਸੀ, ਉਹਨੂੰ ਤੈਰਨਾ ਤਾਂ ਆਉਂਦਾ ਨਹੀਂ ਸੀਗਾ। ਠੀਕ ਹੈ, ਨਹਿਰ ਦੇ ਵਿੱਚ ਗਿਆ ਨਹਾਉਣ ਵਾਸਤੇ ਤੇ ਦੇਖੋ ਜੋ ਉਹਨਾਂ ਦੇ ਬਿਆਨ ਹੈਗੇ ਨੇ ਲੜਕੇ ਦੇ, ਉਹਦਾ ਫਰੈਂਡ ਸੀਗਾ ਇੱਥੇ ਰਹਿੰਦਾ।
ਉਹਨੇ ਕੀ ਕਿਹਾ ਜਿਹਨੇ ਫਰੈਂਡ ਨੇ?
ਉਹਦੇ ਫਰੈਂਡ ਨੇ ਇਹ ਕਿਹਾ ਜੀ, ਦੇਖੋ ਉਹ ਸਾਡੇ ਕੋਲ ਅਠਾਈ ਤਰੀਕ ਸ਼ਾਮ ਨੂੰ ਆਇਆ ਸੀਗਾ ਤੇ ਉਨੱਤੀ ਤਰੀਕ ਨੂੰ ਮੈਂ ਉਹਨੂੰ ਕਾਲ ਕੀਤੀ ਸੀ ਮਾਰਨਿੰਗ ਵੀ ਵੰਸ਼ ਤੇਰੇ ਕੋਲ ਇੱਥੇ ਆਇਆ, ਉਹਨੇ ਮਨਾ ਕਰ ਦਿੱਤਾ। ਮਾਰਨਿੰਗ ਉਨੱਤੀ ਤਰੀਕ ਦੁਪਹਿਰ ਨੂੰ ਇਹ ਹਾਦਸਾ ਹੋਇਆ ਸੀਗਾ ਜੀ ਭਾਖੜੇ ਵਾਲਾ, ਔਰ ਉਨੱਤੀ ਤਰੀਕ ਤੋਂ ਬਾਅਦ ਮੈਂ ਉਹਨੂੰ ਸ਼ਾਮ ਨੂੰ ਫੋਨ ਕੀਤਾ ਵੀ ਵੰਸ਼ ਦਾ, ਉਹਨੇ ਫੋਨ ਨਹੀਂ ਚੱਕਿਆ। ਫਿਰ ਇੱਕ ਤਰੀਕ ਮਾਰਨਿੰਗ ਸਵੇਰੇ ਸਵਾ ਸੱਤ ਵਜੇ ਮੈਨੂੰ ਕਾਲ ਆਉਂਦੀ ਹੈ ਵੀ ਤੁਹਾਡਾ ਬੇਟਾ ਨਹਿਰ ਦੇ ਵਿੱਚ ਵੀ ਹੋ ਗਿਆ।
ਪਹਿਲਾਂ ਕਹਿੰਦਾ ਆਇਆ ਨਹੀਂ, ਫਿਰ ਕਹਿੰਦਾ ਵੀ ਮਤਲਬ ਬਾਥਰੂਮ ਡੁੱਬ ਗਿਆ।
ਹਾਂਜੀ। ਹਾਂਜੀ, ਤੈਰਨਾ ਤਾਂ ਨਹੀਂ ਜਾਣਦਾ ਜੀ। ਜਿੱਦਾਂ ਹੁਣ ਜੀ ਆਪਣੇ ਯਾਰ ਦੋਸਤ ਹੁਣ ਚਲੇ ਜਾਂਦੇ ਆ ਘੁੰਮਣ ਫਿਰਨ, ਮੰਨ ਲਓ ਚਾਰ ਬੰਦੇ ਚਲੇ ਗਏ, ਤਿੰਨ ਬੰਦੇ ਨੇ, ਇੱਕ ਨੂੰ ਆਉਂਦਾ, ਤਿੰਨ ਨਹਾਉਣ ਚਲੇ ਗਏ, ਹੁਣ ਉਹਦੇ ਪਿੱਛੇ ਪਿੱਛੇ ਉਹ ਵੀ ਚਲਾ ਗਿਆ ਜੀ। ਠੀਕ ਹੈ ਜੀ। ਦੇਖੋ ਜੀ, ਜੋ ਬਿਆਨ ਵਾ ਬਿਆਨ ਆ ਉਹਨਾਂ ਨੇ ਦਿੱਤੇ ਆ ਪੁਲਿਸ ਦੇ ਸਾਹਮਣੇ, ਬਿਆਨ ਤਾਂ ਇਹੀ ਦਿੱਤੇ ਆ ਵੀ ਅਸੀਂ ਨਹਾਉਣ ਵਾਸਤੇ ਗਏ ਸੀਗੇ, ਕਿ ਦਸ ਮੁੰਡੇ ਉਹ ਸੀ ਤੇ ਗਿਆਰ੍ਹਵਾਂ ਮੇਰਾ ਬੇਟਾ ਸੀਗਾ। ਉਹਨਾਂ ਦੇ ਇਹੀ ਬਿਆਨ ਨੇ ਵੀ ਨਹਾਉਣ ਲਈ ਉਤਰਿਆ ਸੀਗਾ ਤੇ ਉਹਨਾਂ 'ਚੋਂ ਦੋ ਮੁੰਡਿਆਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਨਹੀਂ। ਸ਼ੱਕ ਤਾਂ ਜੀ ਦੇਖੋ ਜੀ, ਉਹਦੇ ਦੋ ਬਿਆਨ ਸੀਗੇ, ਪੁਲਿਸ ਸਾਹਮਣੇ ਕੁਝ ਹੋਰ ਸੀਗਾ, ਪ- ਪੁਲਿਸ ਸਾਹਮਣੇ ਇਹ ਕਹਿ ਰਿਹਾ ਸੀਗਾ ਵੀ ਉਹ ਨਹਿਰ ਦੇ ਵਿੱਚ ਨਹਾਉਣ ਗਿਆ ਸੀਗਾ ਤੇ ਡੁੱਬ ਗਿਆ। ਔਰ ਉਸ ਤੋਂ ਪਹਿਲਾਂ ਜਦੋਂ ਉਸ ਤੋਂ ਪਹਿਲਾਂ ਅਸੀਂ ਉਹਨਾਂ ਕੋਲ ਘਰੇ ਗਏ ਸੀਗੇ ਤਾਂ ਉਹ ਕਹਿੰਦਾ ਸੀ, ਉਹ ਉਹ ਮੈਂ ਸਾਨੂੰ ਕਹਿ ਕੇ ਗਿਆ ਵੀ ਮੈਂ ਸੁਸਾਈਡ ਕਰਨ ਚੱਲਾ, ਮੈਂ ਸੁਸਾਈਡ ਕਰ ਲੈਣੀ ਹੈ। ਹਾਂਜੀ, ਇਹ ਵੀ ਪੁਲਿਸ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਹੋਵੇ ਸਾਡੇ ਬੇਟੇ ਨਾਲ, ਜੋ ਵੀ ਹੈ ਜਿੱਦਾਂ ਵੀ ਹੈ। ਉਹ ਤਾਂ ਸਾਨੂੰ ਦੇਖੋ ਦੋ ਬਿਆਨ ਕਰਕੇ ਉਹਨਾਂ ਅਸੀਂ ਇਸ ਕਨਫਿਊਜ਼ਨ ਦੇ ਵਿੱਚ, ਬਿਆਨ ਵੀ ਚੇਂਜ ਹੋ ਗਏ ਜੀ ਉਹਨਾਂ ਦੇ ਥਾਣੇ
ਬਿਆਨ ਵੀ ਚੇਂਜ ਕਰਨ ਲੱਗ ਰਹੇ ਨਾ ਉਧਰ ਥਾਣੇ 'ਚ ਹੀ।
ਚਲੋ ਠੀਕ ਠੀਕ, ਓਕੇ।
ਦੇ ਵਿੱਚ ਚੇਂਜ ਹੋ ਗਏ ਨਾ।
ਇੱਕ ਤਾਂ ਬੰਸ ਹੈ, ਬੰਸ ਸਨ of Veerpal Singh ਵਾਸੀ ਲੁਧਿਆਣਾ, ਉਮਰ ਕਰੀਬ ਸੋਲਾਂ ਸਤਾਰਾਂ ਸਾਲ। ਇਸ ਦਾ ਪਰਿਵਾਰ ਤੇ ਇੱਕ ਰਜਿੰਦਰ ਸਿੰਘ ਪੁੱਤਰ ਸੰਤੋਖ ਸਿੰਘ, ਜਿਹਦੀ ਮਾਂ ਨੇ ਧਨੇਠੇ ਵਿਖੇ ਵਿਆਹ ਕਰਾਇਆ ਸੀ, ਉਹਨਾਂ ਦਾ ਪਰਿਵਾਰ ਲੁਧਿਆਣਾ ਵਿਖੇ ਰਹਿੰਦਾ ਸੀ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਵਧੀਆ ਇੱਕ ਦੂਜੇ ਦੇ ਘਰ ਆਉਣਾ ਜਾਣਾ ਸੀ। ਅਠਾਈ ਦੋ ਚੌਵੀ ਨੂੰ ਬੰਸ ਆਪਣੇ ਦੋਸਤ ਰਜਿੰਦਰ ਸਿੰਘ ਨੂੰ ਮਿਲਣ ਲਈ ਧਨੇਠੇ ਆਇਆ ਸੀ। ਉਨੱਤੀ ਤਰੀਕ ਨੂੰ ਇਹਨਾਂ ਨੇ ਖਾਣਾ ਖੂਣਾ ਖਾ ਕੇ ਆਪਣੇ ਉਹਨੇ ਕੱਪੜੇ ਬਦਲ ਕੇ ਤੇ ਰਜਿੰਦਰ ਸਿੰਘ ਦੇ ਬੰਸ ਨੇ ਕੱਪੜੇ ਪਾ ਕੇ ਇਹ ਭਾਖੜਾ ਨਹਿਰ ਤੇ ਸੈਰ ਕਰਨ ਲਈ ਚਲੇ ਗਏ। ਉੱਥੇ ਇਹਨਾਂ ਨਾਲ ਤਿੰਨ ਮੁੰਡੇ ਹੋਰ ਸਨ। ਹੌਲੀ ਹੌਲੀ ਉੱਥੇ ਦਸ ਦਸ ਮੁੰਡੇ, ਬੰਸ ਦੇ ਸਮੇਤ ਦਸ ਮੁੰਡੇ ਇਕੱਠੇ ਹੋ ਗਏ। ਜਦੋਂ ਇਹ ਪਹਿਲਾਂ ਅ, ਰਜਿੰਦਰ ਆਪਣੇ ਦੋ ਦੋਸਤਾਂ ਨਾਲ ਭਾਖੜਾ ਨਹਿਰ ਵਿੱਚ ਨਹਾ ਰਿਹਾ ਸੀ, ਨਹਾਉਣ ਤੋਂ ਬਾਅਦ ਉਹ ਬਾਹਰ ਨਿਕਲ ਆਏ ਨੇ ਤਾਂ ਬੰਸ ਨੇ ਕਿਹਾ ਕਿ ਮੈਂ ਵੀ ਨਹਾਉਣਾ ਹੈਗਾ, ਤਾਂ ਉਹਨੇ ਕੱਪੜੇ ਉਤਾਰ ਕੇ ਭਾਖੜਾ ਨਹਿਰ ਵਿੱਚ ਛਾਲ ਮਾਰ ਦਿੱਤੀ। ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ ਜਿਹੜਾ ਵੰਸ ਸੀ ਰੁੜ ਗਿਆ ਸੀ। ਇਹ ਵੰਸ ਦੇ ਬਚਾਅ ਲਈ ਇੱਕ ਲਖਵੀਰ ਤੇ ਇੱਕ ਰਜਿੰਦਰ ਨੇ ਭਾਖੜਾ ਨਹਿਰ 'ਚ ਉਹਨੂੰ ਬਚਾਉਣ ਲਈ ਛਾਲ ਮਾਰੀ, ਪਰ ਇਹਨਾਂ ਨੇ ਕੋ- ਬਹੁਤ ਕੋਸ਼ਿਸ਼ ਕੀਤੀ ਉਹਨੂੰ ਬਾਹਰ ਕੱਢਣ ਦੀ, ਪਰ ਉਹ ਤੈਰਾਕੂ ਨਹੀਂ ਸੀ ਜਿਹੜਾ ਪਾਣੀ ਵਿੱਚ ਡੁੱਬ ਗਿਆ, ਜਿਸ ਦੀ ਡੈੱਡ ਬੋਡੀ ਹੈ ਕੱਲ੍ਹ ਮਿਤੀ ਪੰਜ ਤਿੰਨ ਨੂੰ ਹੈੱਡ ਖਨੌਰੀ ਤੋਂ ਮਿਲੀ ਹੈ। ਇਹਨਾਂ ਦੇ ਪੇਰੈਂਟਸ ਦਾ ਅਸੀਂ ਬਿਆਨ ਲਿਖ ਰਿਹਾ, ਹਾਲ ਦੀ ਘੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਸੀਂ ਕਰ ਰਹੇ ਹਾਂ, ਪੋਸਟਮਾਰਟਮ ਕਰਾ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਅਸੀਂ ਲਾਸ਼ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰਾਂਗੇ। ਅੱਗੇ ਸਾਡੀ ਜਿਹੜੀ ਹੈ ਪੜਤਾਲ ਤੇ ਤਫਤੀਸ਼ ਜਾਰੀ ਹੈ, ਜੋ ਵੀ ਅੱਗੇ ਤੱਥ ਆਉਣਗੇ ਉਸ ਮੁਤਾਬਕ ਅਗਲੀ ਕਾਰਵਾਈ ਕੀਤੀ।
ਇਸ ਦੇ ਉੱਤੇ
ਇਹਨਾਂ ਦੇ ਪੇਰੈਂਟ ਪੇਰੈਂਟਸਾਂ ਦੀ ਅੱਜ ਇਹਨਾਂ ਦੀ ਪੂਰੀ ਤਸੱਲੀ ਕਰਾਈ ਹੈ। ਉਹ ਜਿਨ੍ਹਾਂ ਦਾ ਇਹ ਨਾਂ ਲੈਂਦੇ ਨੇ ਉਹਨਾਂ ਤੋਂ ਵੀ ਪੜਤਾਲ ਕੀਤੀ ਹੈ, ਉਹਨਾਂ ਦੇ ਸਾਹਮਣੇ, ਇਹਨਾਂ ਦੇ ਸਾਹਮਣੇ, ਪੇਰੈਂਟਸ ਦੇ ਸਾਹਮਣੇ ਇਹਨਾਂ ਦੀ ਤਸੱਲੀ ਕਰਾਈ ਹੈ, ਤਾਂ ਹੀ ਇਹਨਾਂ ਦੇ ਪੇਰੈਂਟਸਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਰਹੇ ਹਾਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.